ਭਾਈ ਸਾਹਿਬ, ਇਹ ਯਾਤਰਾ ਤੁਸੀਂ ਕਿੱਥੋਂ ਲੈ ਕੇ ਆਏ ਹੋ ਜੀ?
ਅਸੀਂ ਬਾਬਾ ਜੀ ਕਾਫੀ ਸਮੇਂ ਤੋਂ ਮਹਾਰਾਜ ਦੀ ਕਿਰਪਾ ਨਾਲ ਮੰਡੀ ਗੋਬਿੰਦਗੜ੍ਹ ਤੋਂ ਪੈਦਲ ਯਾਤਰਾ ਆਉਂਦੇ ਹਾਂ ਜੀ।
ਜੋਤ ਜਿਹੜੀ ਹੈਗੀ ਆ ਉਹ ਲਗਾਤਾਰ ਨਿਰੰਤਰ ਚੱਲਦੀ ਆਉਂਦੀ ਹੈ ਜੀ?
ਹਾਂਜੀ ਹਾਂਜੀ ਜੀ, ਅਖੰਡ ਜੋਤ ਜਿਵੇਂ ਘਰ ਤੋਂ ਜਗਾ ਕੇ ਮਹਾਰਾਜ ਮੂਹਰੇ ਅਰਦਾਸ ਬੇਨਤੀ ਕਰਕੇ ਕੜਾਹ ਪ੍ਰਸ਼ਾਦ ਬਣਾ ਕੇ ਸਿਰ ਤੇ ਚੱਕ ਕੇ ਲੈ ਕੇ ਆਉਣਾ ਜੀ। ਮਹਾਰਾਜ ਦੇ ਦਰਬਾਰ ਤੇ ਪਹੁੰਚੇ ਹਾਂ ਬਸ।
ਠੀਕ ਹੈ ਜੀ।
ਭੋਰਾ ਸਾਹਿਬ ਜਾ ਕੇ ਕੜਾਹ ਪ੍ਰਸ਼ਾਦ ਦੀ ਅਰਦਾਸ ਬੇਨਤੀ ਕਰਵਾ ਕੇ ਫਿਰ ਉੱਥੋਂ ਬਸ ਚਾਲੇ ਪਾ ਲੈਣੇ ਵਾਪਸੀ ਜੀ।
ਮਹਾਨ ਸ਼ਹਾਦਤ ਨੂੰ ਸਮਰਪਿਤ ਸਮੂਹ ਗੁਰਦੁਆਰਾ ਤਾਲਮੇਲ ਕਮੇਟੀ ਖਰੜ ਤੋਂ ਅੱਜ ਇਹ 17ਵਾਂ ਨਗਰ ਕੀਰਤਨ ਸਾਡਾ ਜਿਹੜਾ ਹੈ ਇਸ ਸਾਲ ਇੱਥੇ ਆਇਆ ਹੈ। ਅੱਜ ਸਾਡੇ ਇਸ ਨਗਰ ਕੀਰਤਨ ਦੇ ਵਿੱਚ ਸਤਿਗੁਰਾਂ ਦੀ ਕਿਰਪਾ ਸਦਕਾ ਲਗਭਗ 70 ਦੇ ਕਰੀਬ ਕਾਰਾਂ ਸੀਗੀਆਂ ਅਤੇ 35 ਬੱਸਾਂ ਸੀਗੀਆਂ। ਸੋ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ। ਸੰਗਤਾਂ ਜਾਪ ਕਰਦੀਆਂ ਹੋਈਆਂ, ਨਾਮ ਜਪਦੀਆਂ ਹੋਈਆਂ ਜਿਹੜੀਆਂ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਪਹੁੰਚੀਆਂ ਹੈਗੀਆਂ।
ਇਹਨਾਂ ਦਾ ਸ਼ਗਨ ਆਰਟ ਦੇ ਨਾਮ ਤੋਂ ਹੈ। ਅਸੀਂ ਦੇਖਿਆ ਬਹੁਤ ਸੋਹਣਾ ਹੀ ਇਹਨਾਂ ਨੇ ਜਿਹੜੀ ਕਲਾ ਕੀਤੀ ਨੇ। ਇਹ ਜਿਹੜੀ ਸੀ ਐਗਜ਼ੀਬਿਸ਼ਨ ਮਤਲਬ ਇਹ ਦੇਖਣ ਵਾਸਤੇ ਲਗਾਈ ਹੋਈ ਹੈ, ਇਹ ਮਤਲਬ ਸੇਲ ਕਰਨ ਵਾਸਤੇ ਹੈ ਜਾਂ ਦਰਸ਼ਨ ਕਰਨ ਵਾਸਤੇ?
ਨਹੀਂ, ਇਹ ਦਰਸ਼ਨ ਕਰਨ ਦੇ ਲਈ ਹੈ। ਅਸੀਂ ਪਿਛਲੇ 11 ਸਾਲ ਤੋਂ, ਇਹ 11ਵਾਂ ਸਾਲ ਹੈ, 10 ਸਾਲ ਤੋਂ ਕੰਟੀਨਿਊਸਲੀ ਐਗਜ਼ੀਬਿਸ਼ਨ ਲਗਾਉਂਦੇ ਆ ਰਹੇ ਹਾਂ, ਜੋ ਕਿ ਦਰਸ਼ਨ ਨੂੰ ਮਤਲਬ ਸਾਰੀ ਸੰਗਤ ਨੂੰ ਦੱਸਿਆ ਜਾਵੇ ਵੀ ਐਟਲੀਸਟ ਉਰੇ ਇਤਿਹਾਸ ਹੋਇਆ ਕੀ ਸੀ। ਜਦੋਂ ਛੋਟੇ ਛੋਟੇ ਬੱਚੇ ਆਪਣੀ ਮਾਵਾਂ ਨੂੰ ਖਿੱਚ ਕੇ ਲਿਆਉਂਦੇ, ਪੁੱਛਦੇ ਆ ਵੀ ਆਹ ਹੋਇਆ ਸੀ, ਤਾਂ ਕਿੱਥੇ ਨਾ ਕਿੱਥੇ ਸਾਡੀ ਪੇਂਟਿੰਗ ਫਿਰ ਮੈਨੂੰ ਲੱਗਦਾ ਵੀ ਕੁਛ ਪਰਸੈਂਟ ਸਫਲ ਹੋ ਰਹੀ ਹੈ ਤੇ ਸਾਡਾ ਇੱਥੇ ਉਰੇ ਲਗਾਉਣ ਦਾ ਮਕਸਦ ਹੀ ਇਹੀ ਹੈ। ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੀ ਕਿ ਵੀ ਹਰ ਸਾਲ ਕੁਛ ਨਵਾਂ ਲੁਕਿਆ ਹੋਇਆ ਇਤਿਹਾਸ ਨੂੰ ਬਾਹਰ ਲੈ ਕੇ ਆ ਸਕਾਂ ਤੇ ਮੈਂ ਇਹ ਸਾਰੀ ਸੰਗਤ ਨੂੰ ਵੀ ਇਹ ਬੇਨਤੀ ਕਰਨਾ ਚਾਹੂੰਗੀ ਵੀ ਸਾਨੂੰ ਐਪਰੀਸ਼ੀਏਟ ਕੀਤਾ ਜਾਵੇ ਤਾਂ ਜੋ ਅਸੀਂ ਹੋਰ ਵੀ ਪੇਂਟਿੰਗ ਦੇ ਥਰੂ ਅਸੀਂ ਆਪਣੇ ਮਤਲਬ ਇਤਿਹਾਸ, ਲੁਕਿਆ ਹੋਇਆ ਇਤਿਹਾਸ ਨੂੰ ਲੈ ਕੇ ਆ ਸਕੀਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਹੰਦ ਵਿਖੇ ਖੜੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ। ਭਾਈ ਸਾਹਿਬ ਸਾਡੇ ਨਾਲ ਨੇ। ਇਹ ਸਾਨੂੰ ਪਤਾ ਲੱਗਿਆ ਕਿ ਇਹ ਪੈਦਲ ਯਾਤਰਾ ਕਰਕੇ ਆਏ ਨੇ ਤੇ ਇਹਨਾਂ ਨਾਲ ਗੱਲਬਾਤ ਕਰਕੇ ਪੁੱਛਦੇ ਹਾਂ ਕਿ ਕਿੱਥੋਂ ਤੇ ਕਿਵੇਂ ਯਾਤਰਾ ਲੈ ਕੇ ਆਏ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਇਹ ਯਾਤਰਾ ਤੁਸੀਂ ਕਿੱਥੋਂ ਲੈ ਕੇ ਆਏ ਹੋ ਜੀ?
ਅਸੀਂ ਬਾਬਾ ਜੀ ਕਾਫੀ ਸਮੇਂ ਤੋਂ ਮਹਾਰਾਜ ਦੀ ਕਿਰਪਾ ਨਾਲ ਮੰਡੀ ਗੋਬਿੰਦਗੜ੍ਹ ਤੋਂ ਪੈਦਲ ਯਾਤਰਾ ਆਉਂਦੇ ਹਾਂ ਜੀ ਤੇ ਗਾਂਧੀ ਨਗਰ ਆਪਣੇ ਮੰਡੀ ਗੋਬਿੰਦਗੜ੍ਹ ਤੋਂ ਜੀ।
ਤੇ ਕਿੰਨੇ ਸਮੇਂ ਤੋਂ ਆ ਰਹੇ ਹੋ ਤੁਸੀਂ?
ਸਾਨੂੰ ਕਰੀਬ ਹੋ ਗਏ ਮਹਾਰਾਜ ਦੀ ਕਿਰਪਾ ਨਾਲ 15 ਤੋਂ 20 ਸਾਲ ਹੋ ਚੱਲੇ ਜੀ।
15-20 ਸਾਲ।
ਹਾਂਜੀ।
ਤੁਹਾਡੇ ਤੋਂ ਪਹਿਲਾਂ ਕੋਈ ਹੋਰ ਸੇਵਾ ਕਰਦੇ ਆ, ਤੁਸੀਂ ਆ ਰਹੇ ਹੋ ਸ਼ੁਰੂ ਤੋਂ?
ਸੰਗਤਾਂ ਤਾਂ ਬਹੁਤ ਸੇਵਾ ਕਰਦੀਆਂ ਨੇ, ਬਾਕੀ ਚਲੋ ਜਿਵੇਂ ਮਹਾਰਾਜ ਨੇ ਕਿਰਪਾ ਕੀਤੀ, ਸਾਨੂੰ ਸੇਵਾ ਲਾਈ।
ਤੇ ਕਿੰਨੇ ਸਰੀਰ ਨਾਲ ਆਏ ਤੁਹਾਡੇ?
ਸਾਡੇ ਸਰੀਰ ਹੁੰਦੇ ਨੇ ਜੀ 20-25 ਜਣੇ।
ਠੀਕ ਹੈ।
ਪਰਿਵਾਰ ਹੁੰਦਾ ਹੈ।
ਠੀਕ ਹੈ ਜੀ।
ਤੇ ਬਾਕੀ ਹੋਰ ਸੰਗਤ ਨਾਲ ਜੁੜੀ ਹੋਈ ਹੈ।
ਤੇ ਪੈਦਲ ਯਾਤਰਾ ਲੈ ਕੇ ਆਏ ਹੋ ਨੰਗੇ ਪੈਰੀ ਜੀ?
ਹਾਂਜੀ ਹਾਂਜੀ, ਨੰਗੇ ਪੈਰੀ ਜੀ।
ਚਲੋ, ਬਹੁਤ ਵਧੀਆ ਜੀ।
ਕੜਾਹ ਪ੍ਰਸ਼ਾਦ ਬਣਾ ਕੇ ਮਹਾਰਾਜ ਦੀ ਯਾਦ ਵਿੱਚ ਸਿਰ ਤੇ ਚੱਕ ਕੇ ਨੰਗੇ ਪੈਰੀ ਘਰੋਂ ਆਉਣਾ ਜੀ।
ਅੱਛਾ ਜੀ।
ਹਾਂਜੀ।
ਚਲੋ, ਬਹੁਤ ਵਧੀਆ ਸੇਵਾ ਕਰਦੇ ਪਏ ਹੋ ਜੀ ਤੁਸੀਂ।
ਜੋਤ ਜਗਾ ਕੇ ਬਾਕੀ ਤੁਸੀਂ ਦੇਖ ਸਕਦੇ ਹੋ ਮਹਾਰਾਜ ਦਾ।
ਅੱਛਾ ਜੀ, ਜੋਤ ਜਿਹੜੀ ਹੈਗੀ ਆ ਉਹ ਲਗਾਤਾਰ ਨਿਰੰਤਰ ਚੱਲਦੀ ਆਉਂਦੀ ਹੈ ਜੀ।
ਹਾਂਜੀ ਹਾਂਜੀ ਜੀ, ਅਖੰਡ ਜੋਤ ਜਿਵੇਂ ਘਰ ਤੋਂ ਜਗਾ ਕੇ ਮਹਾਰਾਜ ਮੂਹਰੇ ਅਰਦਾਸ ਬੇਨਤੀ ਕਰਕੇ ਕੜਾਹ ਪ੍ਰਸ਼ਾਦ ਬਣਾ ਕੇ ਸਿਰ 'ਤੇ ਚੱਕ ਕੇ ਲੈ ਕੇ ਆਉਣਾ ਜੀ।
ਠੀਕ ਹੈ ਜੀ, ਤੇ ਹੁਣ ਸਮਾਪਤੀ ਹੋ ਗਈ ਹੈ ਜੀ?
ਹਾਂਜੀ ਹਾਂਜੀ, ਬਸ ਹੁਣ ਉਰੇ ਮਹਾਰਾਜ ਦੇ ਦਰਬਾਰ 'ਤੇ ਪਹੁੰਚੇ ਹਾਂ ਬਸ।
ਠੀਕ ਹੈ ਜੀ।
ਭੋਰਾ ਸਾਹਿਬ ਜਾ ਕੇ ਕੜਾਹ ਪ੍ਰਸ਼ਾਦ ਦੀ ਅਰਦਾਸ ਬੇਨਤੀ ਕਰਵਾ ਕੇ ਫਿਰ ਉੱਥੋਂ ਬਸ ਚਾਲੇ ਪਾ ਲੈਣੇ ਵਾਪਸੀ ਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਭਾਈ ਸਾਹਿਬ ਨੇ ਸਾਨੂੰ ਦੱਸਿਆ ਕਿ ਇਹ ਮੰਡੀ ਗੋਬਿੰਦਗੜ੍ਹ ਤੋਂ ਤੁਰ ਕੇ ਆਉਂਦੇ ਨੇ ਹਰ ਸਾਲ ਤੇ 20 ਤੋਂ 25 ਸੀ ਇਹਨਾਂ ਦੇ ਨਾਲ ਆਏ ਨੇ। ਸਿਰ ਦੇ ਉੱਪਰ ਜਿਹੜੇ ਹੈਗੇ ਆ ਇਹ ਪ੍ਰਸ਼ਾਦ ਬਣਾ ਕੇ ਉਸ ਨੂੰ ਸਿਰ ਦੇ ਉੱਪਰ ਰੱਖ ਕੇ ਨੰਗੇ ਪੈਰੀ ਮੰਡੀ ਗੋਬਿੰਦਗੜ੍ਹ ਤੋਂ ਚੱਲ ਕੇ ਸਰਹੰਦ ਪਹੁੰਚੇ ਨੇ। ਸੋ ਇਸੇ ਤਰ੍ਹਾਂ ਹੀ ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਤੁਸੀਂ ਜੁੜੇ ਹੋ P18 ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਹੰਦ ਗੁਰਦੁਆਰਾ ਸਾਹਿਬ ਦੇ ਅੰਦਰ ਖੜੇ ਹਾਂ। ਸਾਡੇ ਨਾਲ ਭੈਣ ਜੀ ਹੋਰੀ ਮੌਜੂਦ ਨੇ। ਇਹਨਾਂ ਦਾ ਸ਼ਗਨ ਆਰਟ ਦੇ ਨਾਮ ਤੋਂ ਹੈ। ਅਸੀਂ ਦੇਖਿਆ ਬਹੁਤ ਸੋਹਣਾ ਹੀ ਇਹਨਾਂ ਨੇ ਜਿਹੜੀ ਕਲਾ ਕੀਤੀ ਇਹਨਾਂ ਦੀ ਟੀਮ ਨੇ। ਇਹਨਾਂ ਨਾਲ ਗੱਲਬਾਤ ਕਰਦੇ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਜੀ।
ਸਭ ਚੜ੍ਹਦੀ ਕਲਾ।
ਇਹ ਜਿਹੜੀ ਸੀ ਐਗਜ਼ੀਬਿਸ਼ਨ ਮਤਲਬ ਇਹ ਦੇਖਣ ਵਾਸਤੇ ਲਗਾਈ ਹੋਈ ਹੈ, ਇਹ ਮਤਲਬ ਸੇਲ ਕਰਨ ਵਾਸਤੇ ਹੈ ਜਾਂ ਦਰਸ਼ਨ ਕਰਨ ਵਾਸਤੇ ਹੈ ਜੀ?
ਨਹੀਂ, ਇਹ ਦਰਸ਼ਨ ਕਰਨ ਦੇ ਲਈ ਹੈ। ਅਸੀਂ ਪਿਛਲੇ 11 ਸਾਲ ਤੋਂ, ਇਹ 11ਵਾਂ ਸਾਲ ਹੈ, 10 ਸਾਲ ਤੋਂ ਕੰਟੀਨਿਊਸਲੀ ਐਗਜ਼ੀਬਿਸ਼ਨ ਲਗਾਉਂਦੇ ਆ ਰਹੇ ਹਾਂ, ਜੋ ਕਿ ਦਰਸ਼ਨ ਨੂੰ ਮਤਲਬ ਸਾਰੀ ਸੰਗਤ ਨੂੰ ਦੱਸਿਆ ਜਾਵੇ ਵੀ ਐਟਲੀਸਟ ਉਰੇ ਇਤਿਹਾਸ ਹੋਇਆ ਕੀ ਸੀ।
ਅੱਛਾ ਜੀ।
ਜਦੋਂ ਬੱਚੇ, ਛੋਟੇ ਛੋਟੇ ਬੱਚੇ ਆਪਣੀ ਮਾਵਾਂ ਨੂੰ ਖਿੱਚ ਕੇ ਲਿਆਉਂਦੇ ਆ, ਕਿਉਂਕਿ ਕਲਰਸ ਅਟਰੈਕਟ ਕਰਦੇ ਨੇ। ਜਦੋਂ ਛੋਟੇ ਛੋਟੇ ਬੱਚੇ ਆਪਣੀ ਮਾਵਾਂ ਨੂੰ ਖਿੱਚ ਕੇ ਲਿਆਉਂਦੇ, ਪੁੱਛਦੇ ਆ ਵੀ ਆਹ ਹੋਇਆ ਸੀ, ਤਾਂ ਕਿਤੇ ਨਾ ਕਿਤੇ ਸਾਡੀ ਪੇਂਟਿੰਗ ਫਿਰ ਮੈਨੂੰ ਲੱਗਦਾ ਵੀ ਕੁਛ ਪਰਸੈਂਟ ਸਫਲ ਹੋ ਰਹੀ ਹੈ। ਅਤੇ ਸਾਡਾ ਇੱਥੇ ਉਰੇ ਲਗਾਉਣ ਦਾ ਮਕਸਦ ਹੀ ਇਹੀ ਹੈ, ਕਿਉਂਕਿ ਮੈਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਜਦੋਂ ਮੈਂ ਛੋਟੇ ਹੁੰਦੇ ਵੀ ਉਰੇ ਆਉਂਦੀ ਸੀਗੀ ਤਾਂ ਬਹੁਤ ਜ਼ਿਆਦਾ ਮਤਲਬ ਰਸ਼ ਦੇਖਦੀ ਸੀ, ਪਰ ਲੋਕਾਂ ਨੂੰ ਪਤਾ ਨਹੀਂ ਹੁੰਦਾ ਸੀ ਉਰੇ ਕਰਨ ਕੀ ਆ ਰਿਹਾ। ਤਾਂ ਮੈਂ ਛੋਟੇ ਹੁੰਦੇ ਤੋਂ ਹੀ ਇਹ ਮਤਲਬ ਮੈਂਨੇ ਸੋਚਿਆ ਸੀ ਕੁਛ ਐਵੇਂ ਜਿਹਾ ਕਰੂੰਗੀ ਵੀ ਐਟਲੀਸਟ ਪਤਾ ਲੱਗੇ ਸੰਗਤ ਨੂੰ ਉਰੇ ਹੁੰਦਾ ਕੀ ਹੈ।
ਸੋ ਬਹੁਤ ਸੋਹਣਾ ਕੰਮ ਕਰ ਰਹੇ ਹੋ ਜੀ।
Thank you so much.
ਤੁਸੀਂ ਇਕੱਲੇ ਕਰਦੇ ਹੋ ਜਾਂ ਟੀਮ ਹੈ ਤੁਹਾਡੀ ਪ੍ਰੋਪਰ ਜੀ?
ਬੇਸਿਕਲੀ ਮੇਰੀ ਟੀਮ ਵੀ ਹੈ। ਪਹਿਲਾਂ ਮੈਂ ਸਟਾਰਟਿੰਗ ਤੋਂ ਇਕੱਲੀ ਕਰਦੀ ਸੀਗੀ, ਬਟ ਹੁਣ ਇਸ ਟਾਈਮ ਮੈਂ ਸਟੂਡੀਓ ਰਨ ਕਰ ਰਹੀ ਹਾਂ ਸਰਹਿੰਦ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ, ਅਤੇ ਮੈਂ 4 ਵਰਲਡ ਰਿਕਾਰਡ ਹੋਲਡਰ ਹਾਂ। ਉਹਦੇ ਨਾਲ ਨਾਲ ਫਿਰ ਮੇਰੀ ਟੀਮ ਹੌਲੀ ਹੌਲੀ ਜਿਵੇਂ ਜੁੜਦੀ ਜਾ ਰਹੀ ਹੈ, ਤਾਂ ਅਸੀਂ ਬਹੁਤ ਸਾਰੇ ਹੋਰ ਆਰਟਿਸਟ ਮਿਲ ਕੇ ਐਕਸਟਰਾ ਵਰਕ ਵੀ ਕਰਦੇ ਹਾਂ। ਅਤੇ ਇੱਥੇ ਮੇਰੇ ਨਾਲ ਨਾਲ ਮੇਰੇ ਸਟੂਡੈਂਟਸ ਨੇ ਵੀ ਮੇਰੇ ਨਾਲ ਮਤਲਬ ਬਹੁਤ ਹੈਲਪ ਕੀਤੀ ਹੈ, ਕਿਉਂਕਿ ਆਫ ਕੋਰਸ ਇੱਕ ਪੇਂਟਿੰਗ ਬਣਾਉਣਾ ਇਕੱਲਾ ਬਣਾ ਸਕਦਾ, ਬਟ ਡਿਸਪਲੇ ਦੇ ਲਈ ਬਹੁਤ ਸਾਰੀ ਸੰਗਤ, ਉਹਨਾਂ ਦਾ ਪਿਆਰ, ਮੇਰੀ ਟੀਮ, ਮੇਰੀ ਫੈਮਿਲੀ ਦਾ ਸਪੋਰਟ ਹੋਣਾ, ਮਤਲਬ ਉਹਨਾਂ ਦਾ ਬਹੁਤ ਐਪਰੀਸ਼ੀਏਬਲ ਰਿਹਾ।
ਤੇ ਅਸੀਂ ਵੀ ਉਮੀਦ ਕਰਦੇ ਹਾਂ ਤੁਸੀਂ ਇਸੇ ਤਰ੍ਹਾਂ ਸਿੱਖ ਸੰਗਤ ਦੀ ਸੇਵਾ ਕਰਦੇ ਰਹੋ, ਬੱਚਿਆਂ ਨੂੰ, ਯੂਥ ਨੂੰ ਤੁਸੀਂ ਐਪਰੀਸ਼ੀਏਟ ਕਰਦੇ ਰਹੋ ਕਿ ਉਹਨਾਂ ਨੂੰ ਪਤਾ ਲੱਗੇ ਕਿ ਸਾਡਾ ਇਤਿਹਾਸ ਅਸਲ 'ਚ ਹੈ ਕੀ ਸੀ, ਜੋ ਤੁਸੀਂ ਪਹਿਲਾਂ ਵੀ ਕਿਹਾ ਹੈ ਨਾ ਜੀ।
ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੀ ਕਿ ਵੀ ਹਰ ਸਾਲ ਕੁਛ ਨਵਾਂ ਲੁਕਿਆ ਹੋਇਆ ਇਤਿਹਾਸ ਨੂੰ ਬਾਹਰ ਲੈ ਕੇ ਆ ਸਕਾਂ, ਅਤੇ ਮੈਂ ਇਹ ਸਾਰੀ ਸੰਗਤ ਨੂੰ ਵੀ ਇਹ ਬੇਨਤੀ ਕਰਨਾ ਚਾਹੂੰਗੀ ਵੀ ਸਾਨੂੰ ਐਪਰੀਸ਼ੀਏਟ ਕੀਤਾ ਜਾਵੇ, ਤਾਂ ਜੋ ਅਸੀਂ ਹੋਰ ਵੀ ਪੇਂਟਿੰਗ ਦੇ ਥਰੂ ਅਸੀਂ ਆਪਣੇ ਮਤਲਬ ਇਤਿਹਾਸ, ਲੁਕਿਆ ਹੋਇਆ ਇਤਿਹਾਸ ਨੂੰ ਲੈ ਕੇ ਆ ਸਕੀਏ ਬਾਹਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਭੈਣ ਜੀ ਸਨ ਸ਼ਗਨ ਆਰਟ ਤੋਂ, ਇਹਨਾਂ ਨੇ ਸਾਨੂੰ ਦੱਸਿਆ ਕਿ ਕਿਸ ਤਰ੍ਹਾਂ ਇਹ ਹਰ ਸਾਲ ਪੇਂਟਿੰਗ ਬਣਾਉਂਦੇ ਨੇ। ਇਹ ਸਿਰਫ ਪੇਂਟਿੰਗਸ ਦੇਖਣ ਵਾਸਤੇ ਨੇ, ਸਪੈਸ਼ਲ ਇਹਨਾਂ ਨੇ ਲਿਖਿਆ ਵੀ ਹੋਇਆ।
ਕਿ ਇਹ ਵੇਚਣ ਲਈ ਨਹੀਂ ਆਉਣਾ, ਕਿਉਂਕਿ ਇਹ ਸਿਰਫ ਐਗਜ਼ੀਬਿਸ਼ਨ ਇਸ ਕਰਕੇ ਲਗਾਉਂਦੇ ਆ ਤਾਂ ਕਿ ਇਤਿਹਾਸ ਦਾ ਪਤਾ ਲੱਗ ਸਕੇ। ਜੋ ਇੱਥੇ ਯੂਥ ਆਉਂਦਾ, ਜੋ ਬੱਚੇ ਆਉਂਦੇ ਆ, ਇਹਨਾਂ ਨੇ ਦੱਸਿਆ ਕਿ ਕਲਰ ਦੇਖ ਕੇ ਬੱਚੇ ਆਪਣੇ ਪੇਰੈਂਟਸ ਨੂੰ ਲੈ ਕੇ ਆਉਂਦੇ ਕਿ ਸਾਨੂੰ ਦੱਸੋ, ਦਿਖਾਓ ਇਹ ਕੀ ਆ। ਤਾਂ ਬਹੁਤ ਸੋਹਣਾ ਕੰਮ ਕਰ ਰਹੇ ਨੇ। ਅਸੀਂ ਵੀ ਉਮੀਦ ਕਰਦੇ ਕਿ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਹੰਦ ਗੁਰਦੁਆਰਾ ਸਾਹਿਬ ਦੇ ਅੰਦਰ ਖੜ੍ਹੇ ਹਾਂ। ਭਾਈ ਸਾਹਿਬ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪਾਲਕੀ ਸਾਹਿਬ ਕਿੱਥੋਂ ਲੈ ਕੇ ਆਏ ਨੇ, ਕਿਸ ਸੰਬੰਧ 'ਚ ਆਏ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਧੰਨ ਧੰਨ ਮਾਤਾ ਗੁਜਰ ਕੌਰ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਦੀ ਇਸ ਮਹਾਨ ਸ਼ਹਾਦਤ ਨੂੰ ਸਮਰਪਿਤ ਸਮੂਹ ਗੁਰਦੁਆਰਾ ਤਾਲਮੇਲ ਕਮੇਟੀ ਖਰੜ ਤੋਂ ਅੱਜ ਇਹ 17ਵਾਂ ਨਗਰ ਕੀਰਤਨ ਸਾਡਾ ਜਿਹੜਾ ਹੈ ਇਸ ਸਾਲ ਇੱਥੇ ਆਇਆ ਹੈ। ਸੋ ਸਤਿਗੁਰਾਂ ਨੇ ਸਾਰੀਆਂ ਸੰਗਤਾਂ ਉੱਤੇ ਕਿਰਪਾ ਕਰਕੇ ਇਸ ਮਹਾਨ ਸ਼ਤਾਬਦੀ ਨੂੰ ਸਮਰਪਿਤ ਸੰਗਤਾਂ ਇੱਥੇ ਨਤਮਸਤਕ ਹੋਣ ਲਈ ਫਤਿਹਗੜ੍ਹ ਸਾਹਿਬ ਆਏ ਹਨ, ਕਿਉਂਕਿ ਇੱਥੇ ਉਹਨਾਂ ਮਹਾਨ ਸ਼ਹੀਦਾਂ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ ਅਤੇ ਉਹਨਾਂ ਦੀ ਇਹ ਪਵਿੱਤਰ ਯਾਦ ਨੂੰ ਇੱਥੇ ਸਮਰਪਿਤ ਹਰ ਸਾਲ ਸੰਗਤਾਂ ਸਮੂਹ ਗੁਰਦੁਆਰਾ ਤਾਲਮੇਲ ਕਮੇਟੀ ਦੀ ਸਮਰਪਿਤ ਇੱਥੇ ਜਿਹੜੀ ਹੈ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਮਹਾਰਾਜ ਦੀਆਂ ਸੁੰਦਰ ਪਾਲਕੀਆਂ ਲੈ ਕੇ ਅਤੇ ਇੱਥੇ ਸੰਗਤਾਂ ਪਹੁੰਚੀਆਂ। ਅੱਜ ਸਾਡੇ ਇਸ ਨਗਰ ਕੀਰਤਨ ਦੇ ਵਿੱਚ ਸਤਿਗੁਰਾਂ ਦੀ ਕਿਰਪਾ ਸਦਕਾ ਲਗਭਗ 70 ਦੇ ਕਰੀਬ ਕਾਰਾਂ ਸੀਗੀਆਂ ਅਤੇ 35 ਬੱਸਾਂ ਸੀਗੀਆਂ। ਸੋ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ। ਸੰਗਤਾਂ ਜਾਪ ਕਰਦੀਆਂ ਹੋਈਆਂ, ਨਾਮ ਜਪਦੀਆਂ ਹੋਈਆਂ ਜਿਹੜੀਆਂ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਪਹੁੰਚੀਆਂ ਹੈਗੀਆਂ। ਸੋ ਗੁਰੂ ਸਾਹਿਬ ਕਿਰਪਾ ਕਰਨ। ਆਪ ਜੀ ਦੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਆ ਕੇ ਇੱਥੇ ਸੰਗਤਾਂ ਦੇ ਵਿਚਾਰ ਜਿਹੜੇ ਕਵਰ ਕਰ ਰਹੇ ਹੈਗੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਗੁਰਸਿੱਖੀ ਜੀਵਨ ਨਾਮ ਦੀਆਂ ਦਾਤਾਂ ਬਖਸ਼ਣ, ਤਾਂ ਕਿ ਸਾਡਾ ਇੱਥੇ ਨਤਮਸਤਕ ਕੀਤਾ ਹੋਇਆ, ਸਾਡੀ ਇੱਥੇ ਸੇਵਾ ਕੀਤੀ ਹੋਈ ਜਿਹੜੀ ਸਫਲ ਹੋਵੇ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਵਾਗਤ ਕਰਦੇ ਹਾਂ ਤੁਹਾਡਾ P18 ਤੇ। ਇਸ ਸਮੇਂ ਅਸੀਂ ਸਰਹੰਦ ਵਿਖੇ ਖੜ੍ਹੇ ਹਾਂ, ਜਿੱਥੇ ਜੋ ਸ਼ਹੀਦੀ ਸਭਾ ਚੱਲ ਰਹੀ ਹੈ। ਸਾਡੇ ਨਾਲ ਡਿਪਟੀ ਸਾਹਿਬ ਮੌਜੂਦ ਨੇ, ਸਰਦਾਰ ਅਮਰਦੀਪ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ ਜੀ P18 ਤੇ।
ਧੰਨਵਾਦ ਜੀ ਤੁਹਾਡਾ।
ਸਰ, ਪ੍ਰਬੰਧ ਕਿਵੇਂ ਚੱਲ ਰਹੇ ਨੇ, ਜਾਇਜ਼ਾ ਕਿਵੇਂ, ਕਿਉਂਕਿ ਹਜੇ ਕਾਫੀ ਦਿਨ ਪਏ ਵੀ ਨੇ, ਸਭਾ ਦੇ ਦਿਨ ਸ਼ੁਰੂ ਹੋ ਚੁੱਕੇ ਨੇ, ਤਾਂ ਸੰਗਤਾਂ ਦਾ ਆਉਣਾ ਜਾਣਾ ਕਿਵੇਂ ਲੱਗ ਰਿਹਾ ਜੀ ਇੱਥੇ?
ਅੱਜ ਜਿਹੜੀ ਸੰਗਤ ਉਰੇ ਆਈ ਹੈਗੀ ਹੈ ਜੀ, ਅੱਜ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਹੈਗਾ ਜੀ, ਜਿਸ ਕਰਕੇ ਲੋਕੀ ਜਿਹੜੇ ਹੈਗੇ ਨੇ ਉਰੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਥਾ ਟੇਕਣ ਆ ਰਹੇ ਨੇ ਜੀ। ਕਾਫੀ ਤਾਦਾਦ ਦੇ ਵਿੱਚ ਸੰਗਤ ਆਈ ਹੈ। ਸਾਡੇ ਪ੍ਰਬੰਧ ਸਾਰੇ ਪਾਸੇ ਪ੍ਰੋਪਰ ਹੋਏ ਹੋਏ ਨੇ ਜੀ। ਨਾਕੇ ਲੱਗੇ ਹੋਏ ਨੇ, ਬਕਾਇਦਾ ਗਸ਼ਤਾਂ ਨਿਕਲੀਆਂ ਹੋਈਆਂ ਨੇ। ਲੋਕਾਂ ਦੇ ਆਉਣ ਜਾਣ ਲਈ ਜਿਹੜਾ ਰਸਤਾ ਹੈ, ਸਹੂਲਤਾਂ ਨੇ, ਪਾਰਕਿੰਗਾਂ ਨੇ, ਉਹ ਪ੍ਰੋਪਰ ਸਾਡੀਆਂ ਮੁਕੰਮਲ ਹੋਈਆਂ ਹੋਈਆਂ ਨੇ ਤੇ ਪ੍ਰੋਪਰ ਹੈ। ਇਹ ਜਿਹੜਾ ਥੋੜ੍ਹਾ ਜਿਹਾ ਤੁਹਾਨੂੰ ਰਸ਼ ਦਿਖ ਰਿਹਾ ਹੈਗਾ, ਇਹ ਸਿਰਫ ਜਿਹੜਾ ਹੈਗਾ ਫਾਟਕ ਲੱਗਣ ਕਰਕੇ ਆ, ਅਦਰਵਾਈਜ਼ ਸਾਰਾ ਕੁਝ ਸਮੂਥਲੀ ਚੱਲ ਰਿਹਾ ਹੈਗਾ।
ਇਹ ਸਰਕਾਰ ਵੱਲੋਂ ਪੂਰਾ ਸਹਿਯੋਗ ਹੈ ਜੀ, ਟੁਕੜੀਆਂ ਜਿਹੜੇ ਪੁਲਿਸ ਟੁਕੜੀਆਂ ਜਾਂ ਹੋਰ ਜਿਹੜੇ ਪ੍ਰਬੰਧ ਪ੍ਰੋਪਰ ਕੀਤੇ ਗਏ ਨੇ?
ਬਿਲਕੁਲ ਜੀ, ਸਰਕਾਰ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ ਹੈਗਾ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਨਹੀਂ ਹੈ। ਜਿਹੜੀ ਸਾਡੀ ਸੁਰੱਖਿਆ ਹੈਗੀ ਹੈ ਜੀ ਲੋਕਾਂ ਦੀ, ਉਹ ਅਸੀਂ ਪ੍ਰੋਪਰ ਕੀਤੀ ਹੋਈ ਹੈ ਜੀ। ਸਾਡੀ ਐਟ ਲੀਸਟ ਜਿਹੜੇ ਉਰੇ ਹੈਗੇ ਨੇ ਜੀ, ਅੱਜ ਜਿਹੜੇ ਹੈਗੇ ਨੇ 250 ਦੇ ਕਰੀਬ ਜਿਹੜੇ ਸਾਡੇ ਪੁਲਿਸ ਕਰਮਚਾਰੀ ਨੇ, ਉਹ ਲੱਗੇ ਹੋਏ ਨੇ ਜੀ ਡਿਊਟੀ ਦੇ ਉੱਤੇ ਦਿਨ ਰਾਤ।
ਠੀਕ ਹੈ ਜੀ। ਤੇ ਫਾਇਰ ਬ੍ਰਿਗੇਡ ਵਗੈਰਾ ਦਾ ਵੀ ਪ੍ਰਬੰਧ ਹੈਗਾ ਜੀ? ਜਿਵੇਂ ਅਸੀਂ ਦੇਖ ਕੇ ਆਏ ਹਾਂ ਫਤਿਹਗੜ੍ਹ ਸਾਹਿਬ ਫਾਇਰ ਬ੍ਰਿਗੇਡ ਵਗੈਰਾ ਦਾ ਪ੍ਰਬੰਧ ਕੀਤਾ ਗਿਆ।
ਬਿਲਕੁਲ ਜੀ, ਫਾਇਰ ਬ੍ਰਿਗੇਡ ਦਾ ਵੀ ਪ੍ਰਬੰਧ ਹੈਗਾ ਜੀ ਇੱਥੇ। ਜਿਹੜਾ ਹੈਗਾ ਮੈਡੀਕਲ ਸੁਵਿਧਾਵਾਂ ਨੇ, ਐਂਬੂਲੈਂਸਾਂ ਨੇ, ਸਾਰਾ ਪ੍ਰਬੰਧ ਹੈਗਾ। ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਹੈ ਜੀ ਉਰੇ।
ਠੀਕ ਹੈ ਜੀ। ਤੇ ਅਸੀਂ ਬਸ ਉਮੀਦ ਕਰਦੇ ਹਾਂ ਕਿ ਅਗਲੇ ਦਿਨਾਂ ਦੇ ਵਿੱਚ ਵੀ ਇੱਦਾਂ ਪ੍ਰਬੰਧ ਰਹੇ, ਕਿਉਂਕਿ ਸੰਗਤ ਵਧਣੀ ਹੈ ਅਗਲੇ ਦਿਨਾਂ ਦੇ ਵਿੱਚ।
ਬਿਲਕੁਲ ਜੀ, ਸੰਗਤ ਨੇ ਰੋਜ਼ ਹੀ ਵਧਣਾ ਹੈਗਾ ਜੀ। ਸਾਡੇ ਬਿਲਕੁਲ ਜਦੋਂ ਤੱਕ ਸ਼ਹੀਦੀ ਜੋੜ ਮੇਲ ਚੱਲਣਾ ਹੈਗਾ ਜੀ, ਉਦੋਂ ਤੱਕ ਸਾਡੇ ਜਿਹੜੇ ਪ੍ਰਬੰਧ ਨੇ ਪੂਰੇ ਮੁਕੰਮਲ ਰਹਿਣਗੇ ਜੀ। ਦਿਨ ਰਾਤ ਜਿਹੜੇ ਹੈਗੇ ਆ ਜੀ, ਪੁਲਿਸ ਲੋਕਾਂ ਦੀ ਸੇਵਾ ਲਈ ਹਾਜ਼ਰ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਡਿਪਟੀ ਸਾਹਿਬ ਸਰਦਾਰ ਅਮਰਦੀਪ ਸਿੰਘ ਜੀ। ਇਹਨਾਂ ਨੇ ਸਾਨੂੰ ਦੱਸਿਆ ਕਿ ਇਹਨਾਂ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਨੇ, 250 ਤੋਂ 300 ਦੇ ਮੁਲਾਜ਼ਮ ਇੱਥੇ ਤਾਇਨਾਤ ਕੀਤੇ ਗਏ ਨੇ ਤੇ ਬਾਬਾ ਫਤਿਹ ਸਿੰਘ ਜੀ ਦਾ ਜੋ ਅੱਜ ਜੋੜ ਮੇਲਾ, ਉਹਦੇ ਕਰਕੇ ਅੱਜ ਸੰਗਤ ਦੀ ਤਾਦਾਦ ਜਿਹੜੀ ਹੈਗੀ ਵਧੀ ਹੈ। ਇਹਨਾਂ ਦਾ ਕਹਿਣਾ ਹੈ ਕਿ ਜਿੰਨਾ ਕੁ ਟ੍ਰੈਫਿਕ ਹੈ ਉਹ ਇਸ ਗੱਲ ਕਰਕੇ ਹੈ ਕਿ ਫਾਟਕ ਲੱਗਣ ਕਰਕੇ, ਅਦਰਵਾਈਜ਼ ਸਭ ਕੁਝ ਸਮੂਥ ਚੱਲ ਰਿਹਾ। ਧੰਨਵਾਦ। ਹਾਂਜੀ ਸੰਗਤ ਜੀ, ਅਸੀਂ ਸਰਹੰਦ ਗੁਰਦੁਆਰਾ ਸਾਹਿਬ ਦੇ ਅੰਦਰ ਖੜ੍ਹੇ ਹਾਂ ਤੇ ਸੰਗਤਾਂ ਨਾਲ ਵੀ ਗੱਲਬਾਤ ਕੀਤੀ ਹੈ, ਜੋ ਇੱਥੇ ਐਗਜ਼ੀਬਿਸ਼ਨ ਲੱਗੀ ਸੀ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਤਾਂ ਸਭ ਆਪਣੇ ਤੌਰ ਤੇ ਸੇਵਾ ਨਿਭਾ ਰਹੇ ਨੇ, ਕੋਈ ਲੰਗਰ ਦੀ ਸੇਵਾ ਕਰ ਰਿਹਾ। ਇੱਕ ਅਸੀਂ ਭੈਣ ਜੀ ਹੋਰਾਂ ਨਾਲ ਗੱਲ ਕੀਤੀ, ਉਹ ਆਪਣੇ ਆਰਟ ਨਾਲ ਸੇਵਾ ਕਰ ਰਹੇ ਆ। ਉਹਨਾਂ ਨੇ ਆਪਣੀਆਂ ਜੋ ਪੇਂਟਿੰਗਸ ਬਣਾ ਕੇ ਉਹ ਸਭ ਨੂੰ ਦੱਸਦੇ ਨੇ ਕਿ ਸਾਡਾ ਕੀ ਇਤਿਹਾਸ ਹੈ। ਬੱਚੇ ਵੀ ਆਉਂਦੇ ਨੇ, ਯੂਥ ਵੀ ਆਉਂਦਾ, ਤਾਂ ਸ਼ਰਧਾ ਬਹੁਤ ਹੈ ਸਾਰੇ, ਕਿਉਂਕਿ ਅੱਜ ਬਾਬਾ ਫਤਿਹ ਸਿੰਘ ਜੀ ਦਾ ਜੋ ਹੈਗਾ ਜਨਮ ਦਿਹਾੜਾ, ਉਹਦੇ ਕਰਕੇ ਸੰਗਤ ਦਾ ਜ਼ਿਆਦਾ ਹੈ। ਤਾਂ ਰੌਣਕਾਂ ਲੱਗੀਆਂ ਹੋਈਆਂ ਨੇ ਜੀ। ਅੱਗੇ ਸਭਾ ਦੇ ਦਿਨ ਵੀ ਵਿੱਚੇ ਚੱਲ ਰਹੇ ਨੇ, ਸਭਾ ਦੇ ਦਿਨ ਅੱਗੇ ਆਉਣ ਵਾਲੇ ਵੀ ਨੇ ਤੇ ਸੰਗਤ ਦੇ ਹੋਰ ਵੀ ਵਾਧਾ ਹੋਣਾ ਹੈ। ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਹੈ, ਉਹਨਾਂ ਦਾ ਵੀ ਕਹਿਣਾ ਹੈ ਕਿ ਪ੍ਰਬੰਧ ਬਹੁਤ ਵਧੀਆ ਚੱਲ ਰਹੇ ਨੇ। ਸੋ ਇਸੇ ਤਰ੍ਹਾਂ ਤੁਸੀਂ ਵੀ ਆਪਣੇ ਸ਼ਹੀਦੀ ਜੋੜ ਮੇਲਿਆਂ ਤੇ ਆਪਣੇ ਸਿੱਖ ਕੌਮ ਦੇ ਜ਼ਰੂਰ ਨਤਮਸਤਕ ਹੋਣ ਆਇਓ। ਅਸੀਂ ਵੀ ਆਏ ਹਾਂ, ਤੁਸੀਂ ਵੀ ਸਭ ਆਇਓ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਨਾਲ ਲੈ ਕੇ ਆਓ, ਸਾਡੇ ਇਤਿਹਾਸ ਬਾਰੇ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।